ਵੀਡੀਓ ਤੁਹਾਡਾ ਸਵਾਗਤ ਕਰਦੇ ਹਾਂ। ਮਾਰਕੀਟ ਵਿੱਚ ਘੁੰਮਣ ਤੋਂ ਬਾਅਦ, ਮੀਨਾ ਬਾਜ਼ਾਰ ਵਿੱਚ ਘੁੰਮਣ ਤੋਂ ਬਾਅਦ ਆਪਾਂ ਗਏ ਲੋਕਲ ਜਿਹੜੇ ਘਰ ਨੇ ਉੱਥੇ, ਲੋਕਲ ਪਿੰਡ ਆਪਾਂ ਦੇਖਣ ਗਏ। ਆਹ ਲੋਕਲ ਪਿੰਡਾਂ ਵਿੱਚ ਜਾਂਦੇ ਹੋਏ ਕੁਝ ਬੋਟ ਦੇ ਨਜ਼ਾਰੇ ਨੇ। ਆਹ ਸਾਈਡਾਂ ਤੇ ਲੋਕਾਂ ਨੇ, ਡਲ ਲੇਕ ਦੇ ਸਾਈਡ ਤੇ ਲੋਕਾਂ ਨੇ ਘਰ ਬਣਾਏ ਹੋਏ ਆ। ਟਿਪੀਕਲ ਜਿਹੜੇ ਕਸ਼ਮੀਰੀ ਘਰ ਹੁੰਦੇ ਆ, ਉਹ ਬਣਾਏ ਹੋਏ ਆ। ਉਸ ਤੋਂ ਬਾਅਦ ਆਪਾਂ ਲੋਕਲ ਪਿੰਡ ਵਿੱਚ ਪਹੁੰਚ ਗਏ। ਆਹ ਦੇਖੋ ਲੋਕਲ ਪਿੰਡਾਂ ਦੇ ਨਜ਼ਾਰੇ। ਉਰੇ ਵੀ ਸਰਕਾਰਾਂ ਨੇ ਹੁਣ ਪੂਰਾ ਇਨੀਸ਼ੀਏਟਿਵ ਲਿਆ ਤੇ ਰੋਡਾਂ ਰੂਡਾਂ ਵਗੈਰਾ ਸੜਕਾਂ ਪੱਕੀਆਂ ਕਰਤੀਆਂ, ਸੀਮੈਂਟਡ ਸੜਕਾਂ ਬਣੀਆਂ ਹੋਈਆਂ। ਬਹੁਤ ਸੋਹਣੇ ਪਿੰਡ ਨੇ, ਬਹੁਤ ਖੂਬਸੂਰਤ ਪਿੰਡ ਬਣਾਏ ਹੋਏ ਨੇ। ਆਹ ਪਿੰਡ ਵਿੱਚ ਘੁੰਮਦੇ ਦੀ ਕੁਝ ਸ਼ਾਰਟ ਤਸਵੀਰਾਂ। ਲੋਕਲ ਲੋਕਾਂ ਨੂੰ ਮਿਲੇ, ਲੋਕਲ ਬੱਚਿਆਂ ਨੂੰ ਮਿਲੇ, ਬਹੁਤ ਹੀ ਪਿਆਰ ਮੁਹੱਬਤ ਵਾਲੇ ਲੋਕ ਨੇ ਕਸ਼ਮੀਰ ਦੇ ਲੋਕ। ਪੂਰੇ ਪਿੰਡ ਵਿੱਚ ਐਨ ਆਪਾਂ ਨੇ ਨਜ਼ਾਰੇ ਦੇਖੇ, ਲੋਕਾਂ ਦਾ ਰਹਿਣ ਸਹਿਣ ਦੇਖਿਆ, ਖਾਣ ਪਾਣ ਦੇਖਿਆ। ਉਸ ਤੋਂ ਬਾਅਦ ਲੋਕਲ ਪਿੰਡ 'ਚ ਘੁੰਮਣ ਤੋਂ ਬਾਅਦ ਆਪਾਂ ਲਾਲ ਚੌਂਕ ਵਾਲੀ ਤਰਫ ਆ ਗਏ। ਆਹ ਲਾਲ ਚੌਂਕ ਦਾ ਜਦੋਂ ਸਨਸੈਟ ਹੁੰਦਾ ਉਦੋਂ ਦੇ ਨਜ਼ਾਰੇ। ਆਹ ਲੋਕਲ ਲੋਕ ਫਿਰਦੇ ਹੋਏ, ਟੂਰਿਸਟ ਵੀ ਆਏ ਸੀਗੇ। ਲੋਕਲ ਮਾਰਕੀਟਾਂ ਦੇ ਨਜ਼ਾਰੇ ਨੇ। ਉਹ ਸਾਹਮਣੇ ਆ ਗਿਆ ਲਾਲ ਚੌਂਕ। ਲਾਲ ਚੌਂਕ ਤੋਂ ਉੱਪਰ ਉਹ ਵਾਈਟ ਕਲਰ ਦੇ ਪਹਾੜ ਨਜ਼ਰ ਆ ਰਿਹਾ, ਕਿਉਂਕਿ ਜਦੋਂ ਅਸੀਂ ਗਏ ਸੀ ਉਦੋਂ 2-3 ਦਿਨ ਪਹਿਲਾਂ ਹੀ ਬਰਫ਼ਬਾਰੀ ਹੋਈ ਸੀਗੀ। ਆ ਤੁਸੀਂ ਦੇਖ ਸਕਦੇ ਹੋ ਐਨ ਲਾਲ ਚੌਂਕ ਦੇ ਨਜ਼ਾਰੇ। ਪੂਰਾ ਐਨ ਟੂਰਿਸਟ ਵਾਸਤੇ ਬਣਾਇਆ ਹੋਇਆ, ਬੈਠਣ ਵਾਸਤੇ। ਲੋਕ ਇੱਥੇ ਬੜੇ ਆਉਂਦੇ ਆ ਤੇ ਫੋਟੋ ਵਗੈਰਾ ਆਪਦੀ ਕਲਿੱਕ, ਸਨੈਪਸ ਵਗੈਰਾ ਕਲਿੱਕ ਕਰਦੇ ਆ। 2-3 ਘੰਟੇ ਅਸੀਂ ਲਾਲ ਚੌਂਕ ਮਾਰਕੀਟ ਵਿੱਚ ਰਹੇ, ਲੋਕਲ ਫੂਡ ਟਰਾਈ ਕਰਿਆ, ਲੋਕਲ ਕੁਜ਼ੀਨਾਂ ਟਰਾਈ ਕਰੀਆਂ। ਉਸ ਤੋਂ ਬਾਅਦ ਲੋਕਲ ਮਠਿਆਈ ਵਗੈਰਾ ਖਾਧੀ, ਮਾਰਕੀਟਾਂ ਤੇ ਵਿਜ਼ਿਟ ਕੀਤਾ। ਆਹ ਤੁਸੀਂ ਦੇਖ ਸਕਦੇ ਹੋ ਰਾਤ ਦੇ ਨਜ਼ਾਰੇ। ਉਸ ਤੋਂ ਬਾਅਦ ਆਪਾਂ ਲਾਲ ਚੌਂਕ ਟਾਵਰ ਦੀ ਕਨੀ ਆ ਗਏ। ਟਾਵਰ ਦਾ ਨਜ਼ਾਰਾ ਦੇਖਿਆ। ਇਹ ਤਿੰਨ ਕਲਰਾਂ ਵਿੱਚ ਲਾਈਟਾਂ ਲਾਈਆਂ ਹੋਈਆਂ ਸੀ ਇਸ ਤੇ, ਔਰੇਂਜ, ਵਾਈਟ, ਗ੍ਰੀਨ, ਜਿਹੜਾ ਆਪਣੇ ਇੰਡੀਆ ਦੇ ਫਲੈਗ ਨੂੰ ਰਿਪਰੈਜ਼ੈਂਟ ਕਰਦਾ। ਬਹੁਤ ਹੀ ਵਧੀਆ ਰਾਤ ਨੂੰ ਬਹੁਤ ਹੀ ਖੂਬਸੂਰਤ ਲੱਗ ਰਿਹਾ ਸੀਗਾ ਟਾਵਰ। ਪੂਰਾ ਆਨੰਦ ਮਾਣਿਆ ਟਾਵਰ ਦਾ। ਬਾਕੀ ਬੰਦੇ ਨੂੰ ਜਿਹੜਾ ਵੀ ਘੁੰਮਣ ਫਿਰਨ ਦਾ ਸ਼ੌਕੀਨ ਆ, ਉਹਨੂੰ ਕਸ਼ਮੀਰ ਇੱਕ ਵਾਰ ਜ਼ਰੂਰ ਜਾਣਾ ਚਾਹੀਦਾ, ਕਿਉਂਕਿ ਧਰਤੀ ਉੱਤੇ ਸਵਰਗ ਹੀ ਹੈ ਇੱਕ ਤਰ੍ਹਾਂ ਦਾ ਕਸ਼ਮੀਰ। ਆਹ ਨੇ ਮਾਰਕੀਟਾਂ ਦੇ ਨਜ਼ਾਰੇ ਕਸ਼ਮੀਰ ਦੀਆਂ ਤੇ ਸ਼੍ਰੀਨਗਰ ਦੀਆਂ ਮਾਰਕੀਟਾਂ ਦੇ ਨਜ਼ਾਰੇ।
ਮਾਰਕੀਟ ਘੁੰਮਦੇ ਘੁੰਮਦੇ ਜੀ ਆਪਾਂ ਹੋ ਗਏ ਸੀਗੇ ਲੇਟ, ਆਪਾਂ ਨੂੰ 12-1 ਵੱਜ ਗਿਆ ਸੀਗਾ ਤੇ ਦੂਜੇ ਦਿਨ ਆਪਾਂ ਨੇ ਜਾਣਾ ਸੀਗਾ ਸੋਨਮਾਰਗ ਨੂੰ। ਸੋਨਮਾਰਗ ਵੀ ਬਹੁਤ ਵਧੀਆ ਘੈਂਟ ਲੋਕੇਸ਼ਨ ਆ, ਜਿੱਥੇ ਆਪਣਾ ਐਕਟੀਵਿਟੀਆਂ ਹੁੰਦੀਆਂ ਨੇ। ਬਹੁਤ ਸਾਰੀ ਬਰਫ਼ ਪਈ ਹੋਈ ਸੀਗੀ ਜਦੋਂ ਅਸੀਂ ਗਏ ਹਾਂ। ਉਦੋਂ 2-3 ਦਿਨ ਪਹਿਲਾਂ ਹੀ ਬਰਫ਼ ਪਈ ਹੋਈ ਸੀਗੀ, ਬਹੁਤ ਜ਼ਿਆਦਾ ਹੀ ਠੰਡ ਸੀਗੀ ਉੱਥੇ। ਤੇ ਮੈਂ ਤਾਂ ਇਹ ਨਜ਼ਾਰਾ ਪਹਿਲੀ ਵਾਰ ਟਰਾਈ ਕਰਿਆ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਖੂਬਸੂਰਤ ਲੱਗ ਰਹੀ ਹੈ ਬਰਫ਼। ਸੋਨਮਾਰਗ ਨੂੰ ਜਦੋਂ ਆਪਾਂ ਜਾਂਦੇ ਹਾਂ ਤਾਂ ਟਨਲ ਕ੍ਰੋਸ ਕਰਦੇ ਹਾਂ ਤਾਂ ਉਸ ਤੋਂ ਬਾਅਦ ਹੀ ਬਰਫ਼ ਸ਼ੁਰੂ ਹੋਣ ਲੱਗ ਜਾਂਦੀ ਆ। ਆਹ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਖੂਬਸੂਰਤ ਨਜ਼ਾਰੇ। ਇਸ ਦੀ ਬਰਫ਼ ਦਾ ਨਜ਼ਾਰਾ ਆਪਾਂ ਜਗ੍ਹਾ ਤੇ ਜਾ ਕੇ ਹੀ ਲੈ ਸਕਦੇ ਹਾਂ, ਵੀਡੀਓ ਵਿੱਚ ਤਾਂ ਸਿਰਫ ਆਪਾਂ ਇੱਕ ਦੇਖ ਸਕਦੇ ਹਾਂ, ਕਿਉਂ ਜੋ ਜਿਹੜੀ ਜਾ ਕੇ ਫੀਲਿੰਗ ਆਉਂਦੀ ਆ ਉਹਦੇ ਵਰਗਾ ਕੋਈ ਨਜ਼ਾਰਾ ਹੀ ਨਹੀਂ। ਪੂਰਾ ਐਨ ਸੋਨਮਾਰਗ ਦਾ ਨਜ਼ਾਰਾ ਲਿਆ, ਐਕਟੀਵਿਟੀਆਂ ਕਰੀਆਂ, ਤਾਜ਼ੀ ਬਰਫ਼ ਪਈ ਸੀਗੀ। ਆ ਤੁਸੀਂ ਦੇਖ ਸਕਦੇ ਹੋ ਨਜ਼ਾਰੇ। ਬਰਫ਼ ਨਾਲ ਸੜਕਾਂ ਵੀ ਗਿੱਲੀਆਂ ਹੋਈਆਂ ਸੀ ਕਿਉਂਕਿ ਬਰਫ਼ ਪਿਘਲਦੀ ਸੀਗੀ। ਉਸ ਤੋਂ ਬਾਅਦ ਆਪਾਂ ਨੇ ਐਕਟੀਵਿਟੀਆਂ ਕਰੀਆਂ। ਆਪਾਂ ਨੇ ਜਿਹੜੀ ਸਨੋ ਬਾਈਕ ਹੁੰਦੀ ਆ ਉਹ ਵੀ ਰੈਂਟ ਤੇ ਕਰੀ ਉੱਪਰ ਜਾਣ ਲਈ। ਉਹ ਅੱਗੇ ਤੁਹਾਨੂੰ ਦਿਖਾਉਂਦੇ ਆਪਾਂ, ਜਿਹੜੀ ਬਾਈਕ ਸੀਗੀ ਉਹ ਵੀ ਆਪਾਂ ਰੈਂਟ ਤੇ ਲਈ, ਆਪਾਂ ਵੀ ਇਸ ਬਿਊਟੀ ਦਾ ਨਜ਼ਾਰਾ ਲਿਆ, ਪੂਰਾ ਇੰਜੋਏ ਕਰਿਆ। ਆਪਦੇ 4 ਦਿਨ ਦੇ ਟ੍ਰਿਪ ਨੂੰ ਆਪਾਂ ਨੇ ਪੂਰਾ ਫੰਕਸ਼ਨ ਕਰਿਆ। ਬਹੁਤ ਸਾਰੇ ਟੂਰਿਸਟ ਪੂਰੇ ਇੰਡੀਆ ਤੋਂ ਆਉਂਦੇ ਨੇ ਘੁੰਮਣ, ਫੋਰਨ ਤੋਂ ਵੀ ਬਹੁਤ ਸਾਰੇ ਟੂਰਿਸਟ ਆਉਂਦੇ ਨੇਗੇ, ਕਿਉਂਕਿ ਇੱਥੇ ਸਭ ਕੁਝ ਨੈਚੁਰਲੀ ਆ, ਨੈਚੁਰਲੀ ਆ ਸਭ ਕੁਝ। ਸਰਕਾਰ ਕੰਨੀਓਂ ਕੁਛ ਨਹੀਂ ਬਣਾਇਆ ਹੋਇਆ। ਨਹੀਂ ਕਈ ਜਗ੍ਹਾ ਤੇ ਜਿਵੇਂ ਆਪਾਂ ਹਿਮਾਚਲ ਵਗੈਰਾ ਲੈ ਲਈਏ, ਉੱਥੇ ਬਹੁਤ ਚੀਜ਼ਾਂ ਮੈਨ ਮੇਡ ਆ, ਪਰ ਇੱਥੇ ਸਾਰਾ ਕੁਝ ਨੈਚੁਰਲੀ। ਹੁਣ ਆਪਾਂ ਨੇ ਮੋਟਰਸਾਈਕਲ ਰੈਂਟ ਤੇ ਕਰ ਲਿਆ ਜੀ। ਉਸ ਤੋਂ ਬਾਅਦ ਉਹ ਉੱਪਰ ਚਲੇ ਗਏ ਗਲੇਸ਼ੀਅਰ ਤੇ। ਮੋਟਰਸਾਈਕਲ ਦਾ ਹੀ ਪੂਰਾ ਨਜ਼ਾਰਾ ਆਇਆ, ਜਿਹੜਾ ਸਨੋ ਵਾਲਾ ਬਾਈਕ ਹੁੰਦੀ ਹੈਗੀ ਉਹਦਾ ਪੂਰਾ ਨਜ਼ਾਰਾ ਆਇਆ, ਪੂਰਾ ਇੰਜੋਇਮੈਂਟ ਕਰੀ। ਆ ਤੁਸੀਂ ਦੇਖ ਸਕਦੇ ਹੋ ਕਿੰਨੀ ਸਾਰੀ ਬਰਫ਼ ਪਈ ਹੋਈ ਆ। ਇਹਨੂੰ ਨਜ਼ਾਰਾ ਬੰਦਾ ਇੱਥੇ ਜਾ ਕੇ ਹੀ ਲੈ ਸਕਦਾ, ਦੱਸੇ ਤੇ ਇੰਨੀ ਫੀਲਿੰਗ ਨਹੀਂ ਆਉਣੀ। ਉਸ ਤੋਂ ਬਾਅਦ ਆਪਾਂ ਉੱਪਰ ਗਲੇਸ਼ੀਅਰ ਤੇ ਪਹੁੰਚ ਗਏ। ਇੱਥੇ ਬਹੁਤ ਸਾਰੇ ਟੂਰਿਸਟ ਆਏ ਹੋਏ ਸੀਗੇ। ਪੂਰਾ ਐਨ ਲੋਕਾਂ ਨੇ ਉਰੇ ਆਪਣਾ ਰੁਜ਼ਗਾਰ ਵੀ ਚਲਾਇਆ ਹੋਇਆ, ਜਿਵੇਂ ਉੱਪਰ ਲੋਕਾਂ ਨੇ ਛੋਟੀਆਂ ਛੋਟੀਆਂ ਦੁਕਾਨਾਂ ਬਣਾਈਆਂ ਹੋਈਆਂ ਜਿੱਥੇ ਉਹ ਚਾਹ, ਮੈਗੀ ਵਗੈਰਾ ਸੇਲ ਕਰਦੇ ਆ ਸਾਰੀ।
ਲੋਕਲ ਦੁਕਾਨਾਂ 'ਤੇ ਲੋਕਾਂ ਨੂੰ ਮਿਲਣ ਤੋਂ ਬਾਅਦ, ਉਸ ਤੋਂ ਬਾਅਦ ਅਸੀਂ ਨੇ ਰੇਸ ਲਗਾਈ। ਸਾਡੀ ਸ਼ਰਤ ਲੱਗ ਗਈ ਵੀ ਦੇਖੋ ਕੌਣ ਪਹਿਲਾਂ ਨੀਚੇ ਉਤਰਦਾ। ਡਿੱਗਦੇ ਢਹਿੰਦੇ ਅਸੀਂ ਨੀਚੇ ਪਹੁੰਚ ਗਏ, ਪਹੁੰਚ ਤਾਂ ਗਏ, ਪਰ ਉਸ ਤੋਂ ਬਾਅਦ ਪਹਾੜ ਉੱਤੇ ਬਹੁਤ ਮੁਸ਼ਕਿਲ ਨਾਲ ਚੜ੍ਹਨਾ ਹੋ ਗਿਆ, ਕਿਉਂਕਿ ਤਾਜ਼ੀ ਬਰਫ਼ ਪਈ ਹੋਈ ਸੀਗੀ, 3-4 ਦਿਨ ਪਹਿਲਾਂ ਹੀ ਪਈ ਸੀਗੀ। ਜਦੋਂ ਆਪਾਂ ਉੱਪਰ ਚੜ੍ਹਦੇ ਸੀਗੇ ਤੇ ਪੈਰ ਵਿੱਚ ਖੁੱਭਦਾ ਸੀਗਾ ਬਰਫ਼ ਦੇ, ਤਾਂ ਬਹੁਤ ਔਖੇ ਅਸੀਂ ਉੱਪਰ ਆਏ, ਕਿਉਂਕਿ ਇੱਕ ਤਾਂ ਸੂਰਜ ਨੇੜੇ ਹੋਣ ਦੇ ਕਾਰਨ ਧੁੱਪ ਬਹੁਤ ਜ਼ਿਆਦਾ ਸੀਗੀ, ਤਾਂ ਹੌਲੀ ਹੌਲੀ ਡਿੱਗਦੇ ਢਹਿੰਦੇ ਅਸੀਂ ਉੱਪਰ ਆ ਗਏ। ਉਸ ਤੋਂ ਬਾਅਦ ਆਪਾਂ ਨੇ ਆਹ ਛੱਲੀਆਂ ਵਾਲੇ ਬਾਈ ਦਾ ਵੀ ਛੱਲੀਆਂ ਖਾਧੀਆਂ, ਬਹੁਤ ਹੀ ਸਵਾਦ ਛੱਲੀ ਬਣਾਈ ਸੀ ਵੀਰ ਨੇ। 3-4 ਘੰਟੇ ਇੰਜੋਏ ਕਰਨ ਤੋਂ ਬਾਅਦ ਪੂਰਾ ਆਪਾਂ ਨੇ ਨਜ਼ਾਰੇ ਲਏ। ਉਸ ਤੋਂ ਬਾਅਦ ਆਪਾਂ ਨੇ ਤੁਰ ਕੇ ਵੀ ਨਜ਼ਾਰਾ ਲਿਆ। ਆਪਾਂ ਪਹਾੜ ਤੋਂ ਨੀਚੇ ਤੁਰ ਕੇ ਹੀ ਆ ਗਏ, ਪੂਰਾ ਐਨ ਬਰਫ਼ ਦਾ ਨਜ਼ਾਰਾ ਲੈਂਦੇ ਹੋਏ। ਪੂਰਾ ਬਹੁਤ ਮਜ਼ਾ ਆਇਆ, ਕਿਉਂ ਇੰਨਾ ਮੋਟਰਸਾਈਕਲ 'ਤੇ ਮਜ਼ਾ ਨਹੀਂ ਆਇਆ ਜਿੰਨਾ ਪੈਦਲ ਤੁਰ ਕੇ ਨੀਚੇ ਪਹਾੜ ਤੋਂ ਆਉਣ ਦਾ ਮਜ਼ਾ ਆਇਆ। 15-20 ਮਿੰਟਾਂ 'ਚ ਆਪਾਂ ਪਹਾੜ ਤੋਂ ਨੀਚੇ ਆ ਗਏ ਅਤੇ ਉਸ ਤੋਂ ਬਾਅਦ ਨੀਚੇ ਆ ਕੇ ਆਹ ਉੱਪਰ ਦਾ ਨਜ਼ਾਰਾ ਸਾਰਾ ਉਹ ਤੁਸੀਂ ਦੇਖ ਸਕਦੇ ਹੋ। ਬਹੁਤ ਆਪਣੇ ਵਾਂਗੂ ਬਹੁਤ ਲੋਕ ਵੀ ਨੀਚੇ ਆਏ ਪੈਦਲ ਹੀ, ਕਿਉਂਕਿ ਆਪਾਂ ਆਪਣੇ ਫੁੱਲ ਇੰਜੋਇਮੈਂਟ ਕੀਤਾ ਆਪਾਂ ਨੇ। ਅਤੇ ਉਸ ਤੋਂ ਬਾਅਦ ਆਪਾਂ ਇੰਜੋਇਮੈਂਟ ਕਰਨ ਤੋਂ ਬਾਅਦ ਵਾਪਸੀ ਆਪਾਂ ਸ੍ਰੀਨਗਰ ਵੱਲ ਨੂੰ ਤੁਰ ਪਏ। ਬਹੁਤ ਹੀ ਵਧੀਆ ਨਜ਼ਾਰਾ ਰਸਤੇ ਵਿੱਚ, ਬਹੁਤ ਹੀ ਵਧੀਆ ਚੀਜ਼ਾਂ ਦੇਖਣ ਨੂੰ ਨੇ ਅਤੇ ਬੰਦੇ ਨੂੰ ਜ਼ਰੂਰ ਕਸ਼ਮੀਰ ਨੂੰ ਵਿਜ਼ਿਟ ਕਰਨਾ ਚਾਹੀਦਾ, ਕਿਉਂਕਿ ਲੋਕਲ ਲੋਕਾਂ ਦੀ ਸਪੋਰਟ ਹੋ ਜਾਂਦੀ ਹੈ। ਬਹੁਤ ਸਾਰੇ ਲੋਕ ਕਸ਼ਮੀਰ ਵਿੱਚ ਵਿਚਾਰੇ ਟੂਰਿਜ਼ਮ 'ਤੇ ਡਿਪੈਂਡ ਆ, ਜਿਵੇਂ ਛੋਟੇ ਛੋਟੇ ਵਿਚਾਰੇ ਚਾਹ ਦੇ ਜਾਂ ਮੈਗੀ ਵਗੈਰਾ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਨੇ। ਕਸ਼ਮੀਰ 'ਚ ਐਡੇ ਸੋਰਸਿਸ ਹੈ ਨਹੀਂ, ਕਿਉਂਕਿ ਬਰਫ਼ ਪਈ ਰਹਿੰਦੀ ਆ, 5-4 ਮਹੀਨੇ ਤਾਂ ਬਰਫ਼ ਪਈ ਰਹਿੰਦੀ ਆ ਉੱਥੇ, ਤਾਂ ਕਰਕੇ ਲੋਕਾਂ ਕੋਲ ਆਮਦਨ ਦੇ ਸਾਧਨ ਬਹੁਤ ਘੱਟ ਨੇ। ਤਾਂ ਬੰਦਾ ਜੋ ਵੀ ਵਿਜ਼ਿਟ ਕਰਨਾ ਜਾਂਦਾ ਉੱਥੇ ਲੋਕਲ ਲੋਕਾਂ ਦੀ ਸਪੋਰਟ ਕਰਿਆ ਕਰੋ, ਚਾਹ ਪਾਣੀ ਉਹਨਾਂ ਤੋਂ, ਮੈਗੀ ਵਗੈਰਾ, ਪਾਣੀ ਵਗੈਰਾ ਖਰੀਦਿਆ ਕਰੋ। ਬਾਕੀ kashmirtrip ਵਿੱਚ ਬਹੁਤ ਮਜ਼ਾ ਆਇਆ, ਬਹੁਤ ਸਾਰਾ ਇੰਜੋਏ ਕੀਤਾ। ਬੰਦੇ ਨੂੰ ਇੱਕ ਵਾਰ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ ਕਸ਼ਮੀਰ ਵਿੱਚ। ਉਸ ਤੋਂ ਬਾਅਦ ਆਪਾਂ ਸ੍ਰੀਨਗਰ ਪਹੁੰਚ ਕੇ ਆਹ ਲੋਕਲ ਮਾਰਕੀਟ ਦੇਖੀ। ਇੱਥੇ ਲੋਕਾਂ ਦੀ ਰੋਜ਼ਮੱਰਾ ਦੀ ਸਮਾਨ ਜਿਵੇਂ ਕੱਪੜੇ ਵਗੈਰਾ, ਭਾਂਡੇ, ਸਾਰਾ ਕੁਛ ਖਾਣ ਪੀਣ ਦਾ ਸਮਾਨ, ਇੱਥੇ ਸਾਰਾ ਕੁਛ ਘੱਟ ਰੇਟਾਂ ਦੇ, ਹੋਲਸੇਲ ਰੇਟਾਂ ਵਿੱਚ ਲੋਕ ਖਰੀਦ ਰਹੇ ਸੀ। ਇਹ ਮਾਰਕੀਟ ਲੱਗਦੀ ਆ, ਸੰਡੇ ਨੂੰ ਲੱਗਦੀ ਆ ਅਤੇ।